ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਅੱਜ ਦੇ ਸਮੇਂ ਦਰਮਿਆਨ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ। ਬਹੁਤ ਹੀ ਬੱਚੇ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਖੇ ਪਿੰਡ ਮਾਹਲਾ ਕਲਾਂ ਵਿਖੇ ਪਹੁੰਚੇ। ਇਹ ਸਾਰੇ ਨਗਰ ਦੇ ਬੱਚੇ ਹੈ, ਕਿਉਂ ਕਰਕੇ ਜੂਨ ਮਹੀਨੇ ਦੇ ਅੰਦਰ ਇਹ ਬੱਚੇ ਗੁਰਮਤਿ ਦੀਆਂ ਕਲਾਸਾਂ ਗੁਰਦੁਆਰਾ ਸਾਹਿਬ ਵਿਖੇ ਲਾਉਂਦੇ ਹਨ। ਸੋ ਇਸ ਕਰਕੇ ਚੌਵੀ ਤਰੀਕ ਨੂੰ ਜੋ ਬਾਬਾ ਬੁੱਢਾ ਸਾਹਿਬ ਅਤੇ ਭਗਤ ਧੰਨਾ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਬਹੁਤ ਵੱਡਾ ਗੁਰਮਤਿ ਸਮਾਗਮ ਜੋ ਕਿ ਹੋ ਰਿਹਾ ਹੈ, ਜਿਸ ਵਿੱਚ ਸਾਰੇ ਬੱਚਿਆਂ ਦੀਆਂ ਜਿਹੜੀਆਂ ਡਿਊਟੀਆਂ, ਸੇਵਾ ਜਿਹੜੀ ਹੈ ਉਹ ਅੱਡੋ ਅੱਡੀ ਲਾਈ ਗਈ ਹੈ। ਜਿਸ ਤਰ੍ਹਾਂ ਕਰਕੇ ਲੰਗਰ ਦੇ ਵਿੱਚ ਲੰਗਰ ਵਰਤਾਉਣਾ, ਜੋ ਠੰਡੇ ਜਲ ਦੀ ਛਬੀਲ ਔਰ ਆਏ ਹੋਏ ਸਿੰਘਾਂ ਦਾ ਫਤਿਹ ਬੁਲਾ ਕੇ ਸਤਿਕਾਰ ਕਰਨਾ, ਗੁਰੂ ਸਾਹਿਬ ਨੂੰ ਚੌਰ ਸਾਹਿਬ ਦੀ ਸੇਵਾ ਕਰਨੀ ਤੇ ਹੋਰ ਬੱਚਿਆਂ ਨੂੰ ਜਿਵੇਂ ਜੋ ਦਰਬਾਰ ਸਾਹਿਬ ਦੇ ਅੰਦਰ ਸਫਾਈ ਦੀ ਸੇਵਾ, ਸਟੇਜ ਦੀ ਤਿਆਰੀ, ਇਹ ਸਾਰੇ ਬੱਚਿਆਂ ਦੀਆਂ ਜਿਹੜੀਆਂ ਡਿਊਟੀਆਂ ਅੱਡੋ ਅੱਡੀ ਲਗਾਈਆਂ ਗਈਆਂ ਤੇ ਜਿਹੜੀਆਂ ਸੇਵਾਵਾਂ ਬੱਚਿਆਂ ਨੂੰ ਦੱਸੀਆਂ ਗਈਆਂ ਤੇ ਉਹ ਜਿਹੜੀਆਂ ਸੇਵਾਵਾਂ ਸਾਰੇ ਬੱਚਿਆਂ ਨੇ ਬੜੇ ਖੁਸ਼ ਹੋ ਕੇ ਜੋ ਸਿਰ ਮੱਥੇ ਪ੍ਰਵਾਨ ਕੀਤੀਆਂ। ਦਾਸ ਵੱਲੋਂ ਔਰ ਗੁਰੂ ਦਰਬਾਰ ਵੱਲੋਂ ਔਰ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਬੱਚਿਆਂ ਦਾ ਧੰਨਵਾਦ ਹੈ। ਮੈਂ ਬੇਨਤੀ ਕਰਾਂਗਾ ਜਿਹੜੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਸ਼ੇਅਰ ਜ਼ਰੂਰ ਕਰਿਓ ਜੋ ਤੇ ਕਮੈਂਟ ਵੀ ਜ਼ਰੂਰ ਕਰਕੇ ਅਸ਼ੀਰਵਾਦ ਬੱਚਿਆਂ ਨੂੰ ਜ਼ਰੂਰ ਦਿਓ। ਇੱਥੇ ਆਉਣ ਤੇ ਸਾਰੇ ਬੱਚਿਆਂ ਦਾ ਫੇਰ ਦੁਬਾਰਾ ਤੋਂ ਧੰਨਵਾਦ ਹੈ। ਗੁਰੂ ਕਿਰਪਾ ਕਰਨ ਤੁਹਾਡੀ ਜ਼ਿੰਦਗੀ ਦੇ ਅੰਦਰ ਗੁਰੂ ਸਾਹਿਬ ਜਿਹੜਾ ਦਰਗਾਹ ਦਾ ਰਸਤਾ ਔਰ ਜ਼ਿੰਦਗੀ ਦਾ ਰਸਤਾ ਉਹ ਗੁਰੂ ਸਾਹਿਬ ਸਾਫ਼ ਕਰਨ, ਤੁਹਾਡੀ ਉੱਚੀ ਸੋਚ, ਉੱਚੀ ਮੱਤ, ਚੰਗੀ ਸੋਚ ਬਣੇ। ਜ਼ਿੰਦਗੀ ਦੇ ਅੰਦਰ ਤੁਹਾਨੂੰ ਸਤਿਗੁਰੂ ਕਿਰਪਾ ਕਰਨ, ਸਫਲਤਾ ਬਖਸ਼ਿਸ਼ ਕਰਨ। ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ ਹੈ। ਸਾਰੇ ਬੱਚਿਆਂ ਨੇ ਤੇਈ ਤਰੀਕ ਨੂੰ ਵੀ ਪਹੁੰਚਣਾ ਹੈ, ਕਿਉਂ ਕਰਕੇ ਸਾਰੀ ਆਪਾਂ ਤਿਆਰੀ ਕਰਨੀ ਹੈ। ਚੌਵੀ ਤਰੀਕ ਨੂੰ ਸਮਾਗਮ ਦੇ ਵਿੱਚ ਸਾਰੇ ਬੱਚਿਆਂ ਨੇ ਇਸੇ ਤਰ੍ਹਾਂ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।